ਵਿਆਹ ਸਮਾਗਮ 'ਚ ਚੱਲੀਆਂ ਤਲਵਾਰਾਂ, ਛੇ ਲੋਕ ਹੋਏ ਜ਼ਖਮੀ। ਮਾਮਲਾ ਅਬੋਹਰ ਦੀ ਅਰੁੰਧਵਛ ਧਰਮਸ਼ਾਲਾ ਦਾ ਹੈ, ਜਿੱਥੇ ਇੱਕ ਵਿਆਹ ਸਮਾਗਮ 'ਚ ਅਚਾਨਕ ਕੁਝ ਨੌਜਵਾਨਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ, ਜਿਸ ਵਿੱਚ ਅੱਧੀ ਦਰਜਨ ਤੋਂ ਵੱਧ ਲੋਕ ਜ਼ਖਮੀ ਹੋਏ ਦੱਸੇ ਜਾ ਰਹੇ ਹਨ। ਜਦਕਿ ਲਾੜੀ ਲਾੜੇ ਨੇ ਇੱਕ ਕਮਰੇ ਵਿੱਚ ਬੰਦ ਹੋ ਕੇ ਆਪਣੀ ਜਾਨ ਬਚਾਈ। ਘਟਨਾ ਸੰਬੰਧੀ ਪੁਲਿਸ ਨੂੰ ਸੂਚਿਤ ਕਰਨ ਤੋਂ ਬਾਅਦ ਪੀਸੀਆਰ ਦੇ ਮੁਲਾਜ਼ਮ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਸਥਿਤੀ ਨੂੰ ਕਾਬੂ 'ਚ ਕੀਤਾ ਗਿਆ। ਕਾਫੀ ਸਮੇਂ ਬਾਅਦ ਕੁਝ ਹੋਰ ਪੁਲਿਸ ਮੁਲਾਜ਼ਮ ਪਹੁੰਚੇ, ਜਿਨ੍ਹਾਂ ਨੇ ਕੁਝ ਲੋਕਾਂ ਨੂੰ ਹਿਰਾਸਤ 'ਚ ਲਿਆ ਹੈ। ਜਾਣਕਾਰੀ ਅਨੁਸਾਰ ਸ਼ਾਮ ਨੂੰ ਜਦੋਂ ਲੜਕੀ ਵਿਆਹ ਸਮਾਗਮ 'ਚ ਵਧਾਈ ਦੇਣ ਜਾ ਰਹੀ ਸੀ ਤਾਂ ਅਚਾਨਕ ਕੁਝ ਹਥਿਆਰਬੰਦ ਨੌਜਵਾਨਾਂ ਨੇ ਉਸ ਤੇ ਹਮਲਾ ਕਰ ਦਿੱਤਾ, ਜਿਸ ਕਾਰਨ ਦੋਵਾਂ ਧਿਰਾਂ ਵਿੱਚ ਜ਼ਬਰਦਸਤ ਲੜਾਈ ਹੋ ਗਈ, ਜਿਸ ਵਿੱਚ ਕਈ ਲੋਕ ਬੁਰੀ ਤਰ੍ਹਾਂ ਜ਼ਖਮੀ ਹੋਏ ਹਨ। ਇੱਥੇ ਲਾੜਾ ਲਾੜੀ ਨੇ ਆਪਣੇ ਆਪ ਨੂੰ ਇੱਕ ਕਮਰੇ ਵਿੱਚ ਬੰਦ ਕਰ ਲਿਆ, ਪਰ ਹਮਲਾਵਰਾਂ ਨੇ ਉਹਨਾਂ ਨੂੰ ਵੀ ਮਾਰਨ ਲਈ ਕਮਰੇ ਦੀਆਂ ਖਿੜਕੀਆਂ ਤੋੜ ਦਿੱਤੀਆਂ। ਘਟਨਾ ਦਾ ਪਤਾ ਲੱਗਦੇ ਹੀ ਧਰਮਸ਼ਾਲਾ ਮੈਨੇਜਮੈਂਟ ਕਮੇਟੀ ਦੇ ਅਧਿਕਾਰੀ ਮੌਕੇ ਤੇ ਪਹੁੰਚੇ ਅਤੇ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ, ਪਰ ਅੱਧੇ ਘੰਟੇ ਤੱਕ ਕੋਈ ਵੀ ਪੁਲਿਸ ਮੁਲਾਜ਼ਮ ਮੌਕੇ ਤੇ ਜਦ ਨਹੀਂ ਪਹੁੰਚਿਆ, ਜਿਸ ਕਾਰਨ ਹਮਲਾਵਰਾਂ ਨੇ ਪੂਰੀ ਧਰਮਸ਼ਾਲਾ ਵਿੱਚ ਹੰਗਾਮਾ ਮਚਾਇਆ ਹੋਇਆ ਸੀ। ਕਰੀਬ ਅੱਧੇ ਘੰਟੇ ਬਾਅਦ ਪੀਸੀਆਰ ਦੇ ਮੁਲਾਜ਼ਮ ਮੌਕੇ ਤੇ ਪਹੁੰਚੇ। ਇਸ ਤੋਂ ਬਾਅਦ ਏਐਸਆਈ ਭੁਪਿੰਦਰ ਸਿੰਘ ਅਤੇ ਅਮਰੀਕ ਸਿੰਘ ਸਮੇਤ ਪੁਲਿਸ ਮੁਲਾਜ਼ਮਾਂ ਨੇ ਮੌਕੇ ਤੇ ਪਹੁੰਚ ਕੇ ਚਾਰ ਲੋਕਾਂ ਨੂੰ ਹਿਰਾਸਤ 'ਚ ਲਿਆ। ਪੁਲਿਸ ਜ਼ਖਮੀਆਂ ਕੋਲੋਂ ਪੁੱਛਗਿੱਛ ਕਰ ਰਹੀ ਹੈ ਤੇ ਘਟਨਾ ਦੇ ਕਾਰਨਾਂ ਦਾ ਪਤਾ ਲਗਾ ਰਹੀ ਹੈ। ਧਰਮਸ਼ਾਲਾ ਪ੍ਰਬੰਧਕ ਕਮੇਟੀ ਨੇ ਦੋਸ਼ ਲਗਾਇਆ ਕਿ ਜੇਕਰ ਪੁਲਿਸ ਮੌਕੇ ਤੇ ਪਹੁੰਚ ਜਾਂਦੀ ਤੇ ਇੰਨਾ ਨੁਕਸਾਨ ਨਹੀਂ ਸੀ ਹੋਣਾ ਅਤੇ ਨੁਕਸਾਨ ਹੋਣ ਤੋਂ ਬਚਾਅ ਹੋ ਸਕਦਾ ਸੀ।
ਸਾਹਮਣੇ ਕੁੜੀ ਦਾ ਵਿਆਹ ਸੀ ਮੇਰੀ ਭੂਆ ਦੀ ਦਾ, ਠੀਕ ਆ? ਲਵ ਮੈਰਿਜ ਹੋਈ ਆ, ਲਵ ਮੈਰਿਜ ਹੋਈ ਆ। ਅੱਜ ਤੋਂ ਛੇ ਮਹੀਨੇ ਪਹਿਲਾਂ ਮੁੰਡੇ ਨਾਲ ਸਾਡੀ ਲੜਾਈ ਹੋਈ ਸੀਗੀ, ਅੱਜ ਤੋਂ ਛੇ ਮਹੀਨੇ ਪਹਿਲਾਂ, ਠੀਕ ਆ ਨਾ? ਆ ਹੁਣ ਮੁੰਡੇ ਸੱਦੇ ਆ, ਠੀਕ ਆ ਨਾ?
ਪੂਰੀ ਪਲੈਨਿੰਗ ਬਣਾ ਕੇ
ਪੂਰੀ ਪਲੈਨਿੰਗ ਬਣਾ ਕੇ ਬਰਾਤ ਲੈ ਕੇ ਆਏ ਆ, ਕਾਪੇ ਖੰਡੇ ਕੱਟਾ ਕੱਟਾ ਮੇਰੇ ਮਾਮੇ ਕੋਲ ਆ। ਆਹ ਵੇਖ ਲਓ, ਆਹ ਦੇਖੋ ਆ, ਕਿੱਥੇ ਆ ਛਾਕੇ ਓਏ?
ਇੱਕ ਮੁੰਡੇ ਦਾ ਮੋਢਾ ਤੋੜਿਆ ਜੀ।
ਤਿੰਨ ਮੁੰਡੇ ਜਿਹੜੇ ਕਿ ਜ਼ਖਮੀ
ਪੁਲਿਸ ਵਾਲੇ ਆਏ ਆ ਜੀ, ਆਹ ਦੇਖੋ, ਇੱਕ ਇੱਥੇ ਮਾਰੀ ਹੈ ਜੀ।
ਇੱਕ ਮਿੰਟ ਬੋਲੋ, ਇੱਕ ਇੱਕ ਮਿੰਟ ਬਾਈ, ਮੇਰੇ ਆ ਬਾਈ ਦੀ ਗੱਲ ਸੁਣੋ।
ਸਾਨੂੰ ਗਲਤ ਪਾਈ ਜਾਂਦੇ ਜੀ ਝੂਠਾ, ਠੀਕ ਆ? ਸਾਨੂੰ ਕਹਿੰਦੇ
ਪੁਲਿਸ ਵਾਲੇ ਬਣਾ- ਬਣਾ ਵੀਡੀਓ ਆਪਣੇ ਪੁਲਿਸ ਵਾਲੇ, ਬਣਾ ਵੀਡੀਓ।
ਜੀ। ਸਾਨੂੰ ਪ੍ਰਸ਼ਾਸਨ ਆਇਆ, ਪ੍ਰਸ਼ਾਸਨ ਸਾਡਾ ਸਾਥ ਦੇ ਰਿਹਾ, ਸਾਡੀ ਕੋਈ ਸਪੋਰਟ ਨਹੀਂ ਦੇਈ ਜਾਂਦੇ ਸਾਨੂੰ।
ਸਾਡੀ ਆ।
ਸਾਡੇ ਬਾਹਾਂ ਵੱਡੇ ਗੰਗਾ, ਆਹ ਦੇਖੋ,
ਸੱਦ ਕੇ ਸੱਦ ਕੇ ਸੱਦ ਕੇ ਮਰਵਾਏ ਗਏ ਆ।
ਕਿੱਥੋਂ ਬਰਾਤ ਕਿੱਥੋਂ ਆਈ ਸੀ, ਤੁਸੀਂ ਕਿੱਥੋਂ ਦੇ ਹੋ?
ਪਿੰਡ ਤੋਂ ਆਈ, ਕਬੂਲ ਇੱਥੇ ਹੀ ਰਹਿੰਦੇ ਸ਼ਹਿਰ 'ਚ ਹੀ। ਸ਼ਹਿਰ 'ਚ ਹੀ।
ਜਿਹੜੇ ਮਾਰਨ ਵਾਲੇ ਕਿੱਥੋਂ ਦੇ ਨੇ?
ਮਾਰਨ ਵਾਲੇ ਵੀ ਸ਼ਹਿਰ 'ਚ ਆ।
ਹਾਂ, ਮਾਰਨ ਵਾਲੇ ਵੀ
ਇਹ ਮੇਰੇ ਰਿਸ਼ਤੇਦਾਰ ਵਾਲੇ ਆਪਦੀ ਮਰਜ਼ੀ ਨਾਲ ਸਾਨੂੰ ਦੱਸ ਕੇ ਤੇ ਆਂਦੇ ਤੁਹਾਡੀਆਂ।